ਇੱਕ ਵਾਰ ਕਾਬਲ ਦੀਆਂ ਸੰਗਤਾਂ ਗੁਰਾਂ ਦੇ ਦਰਸ਼ਨ ਲਈ ਆਈਆਂ। ਉਹਨਾਂ ਦੇ ਨਾਲ ਭਾਈ ਕਰੋੜੀ ਵੀ ਆਇਆ। ਇਹ ਘੋੜਿਆਂ ਦਾ ਬਹੁਤ ਵੱਡਾ ਸੌਦਾਗਰ ਸੀ। ਇਸ ਨੇ ਘੋੜੇ ਗੁਰੂ ਜੀ ਨੂੰ ਭੇਟ ਕਰਨ ਲਈ ਲਿਆਂਦੇ। ਘੋੜੇ ਬਹੁਤ ਹੀ ਸੁੰਦਰ ਸਨ। ਇਹ ਆਪਣੀ ਕਿਸਮ ਦੇ ਆਪ ਹੀ ਸਨ। ਉਸਨੇ ਸੁਣਿਆ ਸੀ ਕਿ ਗੁਰੂ ਜੀ ਘੋੜੇ ਚੰਗੀ ਕਿਸਮ ਦੇ ਪਸੰਦ ਕਰਦੇ ਹਨ, ਇਸ ਲਈ ਇਹ ਸੁਗਾਤ ਆਪ ਦੇ ਚਰਨਾਂ ਵਿੱਚ ਭੇਟ ਕਰਨ ਲਈ ਲਿਆਇਆ ਸੀ। ਲਾਹੌਰ ਦੇ ਸੂਬੇਦਾਰ ਕਾਸਮ ਬੇਗ ਨੇ ਉਹ ਘੋੜੇ ਮੰਗੇ, ਪਰ ਭਾਈ ਕਰੋੜੀ ਨੇ ਨਾਂਹ ਕਰ ਦਿੱਤੀ ਅਤੇ ਕਿਹਾ, ਇਹ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਅਮਾਨਤ ਹਨ। ਇਸ ਤੇ ਸੂਬੇਦਾਰ ਨੇ ਉਸ ਪਾਸੋਂ ਜ਼ਬਰਦਸਤੀ ਘੋੜੇ ਖੋਹ ਲਏ। ਉਹ ਬੜਾ ਦੁਖੀ ਹੋਇਆ ਅਤੇ ਗੁਰਦਰਬਾਰ ਵਿੱਚ ਪਹੁੰਚ ਕੇ ਫਰਿਆਦ ਕੀਤੀ ਕਿ ਆਪ ਜੀ ਲਈ ਇਹ ਘੋੜੇ ਖਾਸ ਕਿਸਮ ਦੇ ਲਿਆ ਰਿਹਾ ਸਾਂ ਕਿ ਕਾਸਮ ਬੇਗ ਨੇ ਜ਼ਬਰਦਸਤੀ ਖੋਹ ਲਏ ਹਨ, ਮੈਂ ਲਾਚਾਰ ਹਾਂ, ਮੇਰੀ ਮਨਸ਼ਾ ਪੂਰੀ ਕਰੋ। ਗੁਰੂ ਜੀ ਨੇ ਸਿੱਖ ਨੂੰ ਧੀਰਜ ਦਿੱਤਾ ਅਤੇ ਉਸ ਦੀ ਭੇਟ ਪ੍ਰਵਾਨ ਕੀਤੀ ਅਤੇ ਘੋੜੇ ਮੰਗਵਾਉਣ ਲਈ ਆਪਣੇ ਇੱਕ ਸਿੱਖ ਨੂੰ ਲਾਹੌਰ ਭੇਜਿਆ। ਭਾਈ ਬਿਧੀ ਚੰਦ ਗੁਰੂ ਦਾ ਸਿੱਖ ਬੜਾ ਦਲੇਰ ਅਤੇ ਬਹਾਦਰ ਸੀ। ਗੁਰੂ ਜੀ ਨੇ ਜਦੋਂ ਭਾਈ ਕਰੋੜੀ ਬਾਰੇ ਉਸ ਨਾਲ ਵਿਚਾਰ ਕੀਤਾ ਤਾਂ ਉਸ ਦੇ ਮਨ ਵਿੱਚ ਬੜਾ ਰੋਹ ਚੜ੍ਹਿਆ। ਗੁਰੂ ਜੀ ਨੇ ਘੋੜੇ ਲਿਆਉਣ ਦੀ ਸੇਵਾ ਭਾਈ ਬਿਧੀ ਚੰਦ ਨੂੰ ਦੇ ਦਿੱਤੀ ਅਤੇ ਕਿਹਾ, ਅਸੀਂ ਹਰ ਸਮੇਂ ਤੇਰੇ ਸਾਥ ਹਾਂ। ਉਹ ਗੁਰੂ ਜੀ ਦਾ ਆਸ਼ੀਰਵਾਦ ਲੈ ਕੇ ਲਾਹੌਰ ਪੁੱਜਾ। ਘੋੜਿਆਂ ਦੇ ਦਰਸ਼ਨ ਕਰਕੇ ਮੱਥਾ ਟੇਕਣ ਲੱਗਾ। ਸੋਚਣ ਲੱਗਾ, ਇੱਥੇ ਤਾਂ ਬੜਾ ਕਰੜਾਈ ਪਹਿਰਾ ਹੈ, ਇਹ ਮਸਲਾ ਕਿਵੇਂ ਹੱਲ ਹੋਵੇ? ਸੋਚ-ਸੋਚ ਕੇ ਉਸਨੇ ਇੱਕ ਤਰਕੀਬ ਬਣਾਈ। ਚੰਗੀ ਘਾਹ ਦੀ ਪੰਡ ਸਾਫ਼ ਸੁਥਰੀ ਧੋ ਕੇ ਵੇਚਣ ਲਈ ਉੱਥੇ ਲਿਆਇਆ। ਪੰਡ ਦੇਖ ਕੇ ਘੋੜੇ ਦੇ ਦਰੋਗੇ ਨੇ ਉਹ ਘਾਹ ਲੈ ਲਿਆ। ਇਸ ਤਰ੍ਹਾਂ ਕਈ ਦਿਨ ਕਰਦਾ ਰਿਹਾ। ਇੱਕ ਦਿਨ ਘੋੜੇ ਅਤੇ ਘਾਹ ਪਾਉਣ ਦੇ ਭੁਲਾਵੇ ਅੰਦਰ ਤਬੇਲੇ ਵਿੱਚ ਆ ਗਿਆ ਅਤੇ ਘੋੜੇ ਤੇ ਸਵਾਰ ਹੋ ਕੇ ਨਿਕਲ ਗਿਆ ਅਤੇ ਕਿਸੇ ਦੇ ਹੱਥ ਨਾ ਆਇਆ। ਲਾਹੌਰ ਦੇ ਸੂਬੇਦਾਰ ਕਾਸਮ ਬੇਗ ਨੇ ਆਪਣੇ ਸਾਰੇ ਯਤਨ ਕੀਤੇ, ਪਰ ਉਹ ਫੜਿਆ ਨਾ ਗਿਆ। ਹਾਰ ਟੁੱਟ ਕੇ ਬਹਿ ਗਿਆ ਅਤੇ ਘੋੜੇ ਦਾ ਥੋਹ ਤੱਕ ਨਾ ਲੱਗਾ। ਇੱਧਰ ਭਾਈ ਜੇਠਾ ਜੀ ਨੇ ਕੁਝ ਦਿਨਾਂ ਪਿੱਛੋਂ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਜਿਹੜਾ ਘੋੜਾ ਭਾਈ ਬਿਧੀ ਚੰਦ ਨੇ ਲਾਹੌਰੋਂ ਲਿਆਂਦਾ ਹੈ, ਉਹ ਬਹੁਤ ਬਿਮਾਰ ਜਿਹਾ ਰਹਿੰਦਾ ਹੈ, ਕੁਝ ਖਾਂਦਾ ਪੀਂਦਾ ਹੀ ਨਹੀਂ। ਇਸ ਤੇ ਗੁਰੂ ਜੀ ਆਪ ਤਬੇਲੇ ਵਿੱਚ ਗਏ ਅਤੇ ਉਸ ਦੀ ਹਾਲਤ ਦੇਖ ਕੇ ਕਿਹਾ, ਇਹ ਤਾਂ ਆਪਣੇ ਸਾਥੀ ਘੋੜੇ ਦੀ ਸਾਥਹੀਣ ਕਰਕੇ ਰੋਗੀ ਹੋਇਆ ਪਿਆ ਹੈ, ਦੂਜੇ ਸਾਥੀ ਘੋੜੇ ਦੇ ਆਉਣ ਤੇ ਹੀ ਇਹ ਅਰੋਗ ਹੋਵੇਗਾ। ਇਸ ਤੇ ਗੁਰੂ ਜੀ ਨੇ ਭਾਈ ਬਿਧੀ ਚੰਦ ਦੇ ਜਿੰਮੇ ਇਹ ਫਿਰ ਸੇਵਾ ਲਾਈ। ਭਾਈ ਬਿਧੀ ਚੰਦ ਨੇ ਆ ਕੇ ਭਾਈ ਬਹੁੜ ਦੇ ਘਰ ਉਤਾਰਾ ਕੀਤਾ। ਇੱਥੇ ਹੀ ਇੱਕ ਨਜ਼ੂਮੀ ਦਾ ਭੇਖ ਕੀਤਾ ਅਤੇ ਤਬੇਲੇ ਕੋਲੋਂ ਲੰਘਿਆ। ਦਰੋਗੇ ਨੇ ਨਜ਼ੂਮੀ ਸਮਝ ਕੇ ਉਸ ਨੂੰ ਸਲਾਮ ਕੀਤੀ ਅਤੇ ਭਾਈ ਜੀ ਨੇ ਸਲਾਮ ਦਾ ਜਵਾਬ ਸਲਾਮ ਵਿੱਚ ਦਿੱਤਾ। ਦਰੋਗਾ ਉਸ ਦੇ ਬਸਤਰ ਤੇ ਰੂਪ ਦੇਖ ਕੇ ਬੜਾ ਪ੍ਰਭਾਵਿਤ ਹੋਇਆ। ਉਸ ਨੇ ਭਾਈ ਜੀ ਨੂੰ ਬੁਲਾ ਕੇ ਬੜਾ ਸਤਿਕਾਰ ਦਿੱਤਾ ਅਤੇ ਆਪਣੇ ਅਰੋਗੀ ਸੰਬੰਧ ਬਾਰੇ ਪੁੱਛਿਆ। ਇਸ ਤੇ ਭਾਈ ਜੀ ਨੇ ਉਸ ਦੀ ਹਰ ਪੁੱਛ ਦੀ ਤਸੱਲੀ ਕਰਾ ਦਿੱਤੀ ਅਤੇ ਕਿਹਾ, ਤੇਰਾ ਪੁੱਤਰ ਬਿਮਾਰ ਹੈ। ਉਹ ਭਾਈ ਜੀ ਨੂੰ ਘਰ ਲੈ ਗਿਆ। ਭਾਈ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ। ਗੁਰੂ ਜੀ ਦੀ ਕਿਰਪਾ ਨਾਲ ਉਹ ਰਾਜ਼ੀ ਹੋ ਗਿਆ। ਦਰੋਗਾ ਭਾਈ ਜੀ ਦੇ ਗੁਣਾਂ ਤੋਂ ਬੜਾ ਪ੍ਰਭਾਵਿਤ ਹੋਇਆ ਅਤੇ ਉਹਨਾਂ ਦਾ ਮੁਰੀਦ ਬਣ ਗਿਆ। ਉਹ ਭਾਈ ਜੀ ਨੂੰ ਬਾਦਸ਼ਾਹ ਪਾਸ ਲੈ ਗਿਆ ਅਤੇ ਉਸ ਦੀ ਬੜੀ ਪ੍ਰਸ਼ੰਸਾ ਕਰਨ ਲੱਗਾ। ਇਸ ਤੇ ਬਾਦਸ਼ਾਹ ਨੇ ਭਾਈ ਜੀ ਨੂੰ ਘੋੜੇ ਲੱਭਣ ਤੇ ਥਹਿ ਟਿਕਾਣਾ ਪੁੱਛਿਆ। ਭਾਈ ਜੀ ਨੇ ਸਭ ਕੁਝ ਦੇਖਿਆ, ਉਹਨਾਂ ਨਾਲ ਵਾਪਰੀ ਘਟਨਾ ਬਾਰੇ ਪੁੱਛਿਆ ਅਤੇ ਫਿਰ ਸਭ ਕੁਝ ਉਹ ਜੋ ਘੋੜੇ ਬਾਰੇ ਜਾਣਦਾ ਸੀ ਦੱਸਿਆ ਤੇ ਕਿਹਾ ਕਿ ਮੈਂ ਸਭ ਕੁਝ ਦੱਸ ਸਕਦਾ ਹਾਂ ਕਿ ਘੋੜਾ ਕਿੱਥੇ ਹੈ, ਪਰੰਤੂ ਸ਼ਰਤ ਹੈ ਕਿ ਮੈਂ ਜੋ ਕੁਝ ਕਹਾਂਗਾ ਉਵੇਂ ਹੀ ਕਰਨਾ ਹੋਵੇਗਾ। ਉਹ ਮੰਨ ਗਿਆ ਤਾਂ ਭਾਈ ਜੀ ਕਿਹਾ ਕਿ ਦੂਜੇ ਘੋੜੇ ਨੂੰ ਮੈਦਾਨ ਵਿੱਚ ਕਾਠੀ ਸਮੇਤ ਤਿਆਰ ਕਰਕੇ ਖੜਾ ਕਰ ਦਿਓ, ਕਿਲੇ ਅੱਗੇ ਪਹਿਰਾ ਲਾ ਦਿਓ, ਕੋਈ ਬੰਦਾ ਬਾਹਰ ਨਾ ਆਵੇ ਜਾਵੇ। ਇਸ ਤਰ੍ਹਾਂ ਹੀ ਕੀਤਾ ਗਿਆ। ਭਾਈ ਜੀ ਮੌਕਾ ਤਾੜ ਕੇ ਘੋੜੇ ਤੇ ਸਵਾਰ ਹੋ ਕੇ ਘੋੜਾ ਲੈ ਕੇ ਗੁਰੂ ਚਰਨੀ ਵਿੱਚ ਆ ਬਿਰਾਜੇ। ਗੁਰੂ ਜੀ ਨੇ ਸਿੱਖਾਂ ਦੀ ਘਾਲਣਾ ਕਮਾਈ ਦੀ ਬੜੀ ਪ੍ਰਸ਼ੰਸਾ ਕੀਤੀ ਅਤੇ ਕਈ ਵਰ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।